ਹਾਂਜੀ ਦੋਸਤੋ, ਅੱਜ ਤੁਹਾਨੂੰ ਆਪਾਂ ਬਹੁਤ ਸੋਹਣੀ ਕਲਾਸੀਕਲ ਲੁੱਕ ਦੀ, ਹੈਵੀ ਲੁੱਕ ਦੀ ਕੋਠੀ ਦਿਖਾਉਣੇ ਆ, ਜੋ ਕਿ ਪੈਂਤੀ ਸੌ ਸਕੁਅਰ ਫੁੱਟ ਏਰੀਏ ਦੇ ਵਿੱਚ ਇਹ ਬਣ ਰਹੀ ਹੈ ਕੋਠੀ। ਕੋਠੀ ਅੰਦਰੋਂ ਪਲਸਤਰ ਹੋ ਚੁੱਕੀ ਹੈ ਤੇ ਡਾਊਨ ਸੀਲਿੰਗ ਵਗੈਰਾ ਦਾ ਕੰਮ ਚੱਲੀ ਜਾਂਦਾ ਨਾਲ ਦੀ ਨਾਲ ਹੀ ਕੋਠੀ ਦੇ। ਤੇ ਉੱਪਰ ਜਿਹੜੀ ਝੁੰਬੀ ਹੈਗੀ, ਇਸ ਦੇ ਨਾਲ ਬਹੁਤ ਹੈਵੀ ਲੁੱਕ ਬਣਨੀ ਆ। ਤੇ ਕਿਵੇਂ ਬਣਦੀ ਹੈ ਝੁੰਬੀ ਵਗੈਰਾ, ਇਹ ਵੀ ਤੁਹਾਨੂੰ ਆਪਾਂ ਤਾਹਾਂ ਤੋਂ ਗ੍ਰਿਲ ਵਗੈਰਾ ਵਿਖਾਵਾਂਗੇ ਕਿਵੇਂ ਜੜ ਕੇ ਗਏ ਨੇ ਬਾਈ ਗ੍ਰਿਲਾਂ ਵਗੈਰਾ। ਇਹ ਅਲੱਗ ਤੋਂ ਆ ਦੋਸਤੋ। ਤੇ ਜਿਹੜੇ ਰੂਮ ਬਣਾਏ ਨੇ ਉਹ ਝੋਪੜੀ ਵਾਲੇ, ਉਹ ਵੀ ਗੁਲਾਈ ਦਿੱਤੀ ਆ ਉਹਨਾਂ ਨੂੰ ਸਾਈਡਾਂ ਤੋਂ, ਕੰਨੀਆਂ ਤੋਂ, ਤਾਂ ਕਿ ਝੋਪੜੀ ਸਹੀ ਐਡਜਸਟ ਹੋ ਸਕੇ। ਤੇ ਬਹੁਤ ਸਖਤਾਈ ਵਾਲਾ ਕੰਮ ਆ, ਇਹ ਨਹੀਂ ਹੈਗਾ ਕਿ ਬਿਲਕੁਲ ਉਹ ਆ। ਉੱਪਰੋਂ ਦਿਖਾਵਾਂਗੇ ਤੁਹਾਨੂੰ ਬੈਕ ਸਾਈਡ ਤੋਂ ਜੋ ਬਰੈਕਟ ਕਸੇ ਹੋਏ ਨੇਗੇ ਨਟਾਂ ਦੇ ਵਿੱਚ ਬਹੁਤ ਜ਼ਿਆਦਾ ਸਖਤਾਈ ਨਾਲ। ਤੇ ਬਹੁਤ ਸੋਹਣੀ ਕੋਠੀ ਬਣਨੀ ਆ ਦੋਸਤੋ। ਜਦੋਂ ਪੂਰੀ ਬਣ ਗਈ ਕੋਠੀ, ਇਹ ਰੈਡੀ ਹੋ ਗਈ, ਉਦੋਂ ਵੀ ਤੁਹਾਨੂੰ ਆਪਾਂ ਪੂਰੀ ਵੀਡੀਓ ਦੁਬਾਰਾ ਦਿਖਾਵਾਂਗੇ ਕਿ ਕਿਵੇਂ ਦੀ ਬਣੀ ਆ। ਇੱਕ ਵਾਰ ਥ੍ਰੀ ਡੀ ਨਕਸ਼ਾ ਨਾਲ ਲਗਾਵਾਂਗੇ ਆਪਾਂ ਥੰਬਨੇਲ ਤੇ, ਤੁਹਾਨੂੰ ਪਤਾ ਲੱਗ ਜੂਗਾ ਕਿ ਕਿੱਦਾਂ ਦੀ ਬਣਨੀ ਆ ਕੋਠੀ, ਇਹ ਕੋਠੀ ਦੀ ਲੁੱਕ। ਆ ਦੇਖੋ, ਬਾਹਰਲਾ ਇੱਕੋ ਹੀ ਪਾਰਟ ਥੋੜਾ ਜਿਹਾ ਹਿੱਸਾ ਪਲਸਤਰ ਹੋਇਆ ਹੋਇਆ ਤੇ ਬਾਕੀ ਪਲਸਤਰ ਰਹਿੰਦੀ ਹੈ ਹਜੇ, ਕੰਮ ਚੱਲੀ ਜਾਂਦਾ। ਤੇ ਪੈਂਤੀ ਸੌ ਸਕੁਅਰ ਫੁੱਟ ਏਰੀਆ ਦੋਸਤੋ, ਪੈਂਤੀ ਤੋਂ ਚਾਲੀ ਲੱਖ ਰੁਪਏ ਆਰਕੀਟੈਕਟ ਨੇ ਕਿਹਾ ਇਹਨਾਂ ਨੂੰ, ਬਾਈ ਹੋਰਾਂ ਨੂੰ, ਵੀ ਇੰਨੇ ਰੁਪਏ ਲੱਗਣਗੇ ਤੁਹਾਡੇ ਕੰਪਲੀਟ ਹੋਣ ਤੱਕ। ਤੇ ਆਜੋ ਅੰਦਰੋਂ ਦਿਖਾ ਦਿੰਦੇ ਆ ਤੁਹਾਨੂੰ। ਇਹ ਫਸਟ ਤੇ ਪੋਰਚ ਦੇ ਵਿੱਚ ਜੋ ਕਿ ਇੱਧਰ ਡਰਾਇੰਗ ਰੂਮ ਦਾ ਗੇਟ ਬਾਹਰ ਰੱਖਿਆ ਗਿਆ ਇੱਕ, ਜੋ ਕਿ ਰਿਸ਼ਤੇਦਾਰ ਜਾਂ ਕੋਈ ਆਉਣ ਜਾਣ ਵਾਲਾ ਅੰਦਰ ਬਾਹਰ ਦੀ ਬਾਹਰ ਐਂਟਰ ਹੋ ਸਕੇ। ਤੇ ਲੈਫਟ ਸਾਈਡ ਤੇ ਇੱਧਰ ਕਿਚਨ ਆ ਵੇਖੋ, ਉੱਪਰ ਡਾਊਨ ਸੀਲਿੰਗ ਹੋਣੀ ਹੈ ਇਸ ਦੇ ਵਿੱਚ ਵੀ। ਇਹ ਕਿਚਨ ਬਣਿਆ ਹੋਇਆ ਤੇ ਕਿਚਨ ਦੇ ਵਿੱਚ ਅੱਗੇ ਵਾਸ਼ਿੰਗ ਏਰੀਆ ਨਾਲ ਅਲੱਗ ਤੋਂ ਰੱਖਿਆ ਹੋਇਆ ਦੋਸਤੋ। ਤੇ ਇੱਧਰ ਬੈਕ ਸਾਈਡ ਤੇ ਇੱਧਰ ਸਟੋਰ ਕੱਢਿਆ ਬਾਈ ਨੇ, ਆ ਵੇਖੋ ਇੱਧਰ ਸਟੋਰ ਕੱਢਿਆ ਅੱਗੇ। ਤੇ ਇੱਧਰ ਕਿਚਨ ਵੀ ਦੀ ਤੁਹਾਨੂੰ ਅਸੀਂ ਬਾਹਰ ਦਿਖਾਉਣੇ ਆ। ਕਿਚਨ ਦਾ ਗੇਟ ਇੱਧਰ ਵਾਸ਼ਿੰਗ ਏਰੀਏ ਦੇ ਵਿੱਚ ਛੋਟਾ ਜਿਹਾ ਵਾਸ਼ਿੰਗ ਏਰੀਆ ਬਣਾਇਆ ਤੇ ਇਸ ਦੇ ਨਾਲ ਹੀ ਇੱਕ ਬਾਹਰ ਚੁੱਲ੍ਹੇ ਚੌਂਕੇ ਨੂੰ ਗੇਟ ਰੱਖਿਆ ਹੋਇਆ, ਜੋ ਕਿ ਇੱਧਰ ਆਰਜੀ ਚੁੱਲ੍ਹਾ ਚੌਂਕਾ ਬਣਨਾ ਬਾਈ ਦਾ। ਤੇ ਉਹ ਸਿੰਪਲ ਰਸੋਈ ਬਣਾਈ ਆ ਬਾਹਰ ਵਾਲੀ, ਅਲੱਗ ਕੋਠੀ ਦੇ ਨਾਲ ਨਹੀਂ ਜੋੜਿਆ, ਪਰ ਕੋਲ ਹੀ ਆ ਗਿਆ ਤਾਂ ਕਿ ਸੌਖਾ ਰਹਿੰਦਾ ਇਦਾਂ ਦਾ ਕੰਮ, ਵਧੀਆ ਚੀਜ਼ ਹੁੰਦੀ ਆ। ਸੋ ਇੱਧਰ ਰਾਈਟ ਸਾਈਡ ਤੇ ਡਰਾਇੰਗ ਰੂਮ, ਜੋ ਕਿ ਤੁਹਾਨੂੰ ਪਹਿਲਾਂ ਵੀ ਦਿਖਾਇਆ, ਇੱਕ ਗੇਟ ਬਾਹਰ ਹੈ ਇਸ ਦਾ, ਤੇ ਉਸ ਦੇ ਨਾਲ ਇੱਕ ਬੈੱਡਰੂਮ ਹੈ ਦੋਸਤੋ। ਆ ਵੇਖੋ, ਡਾਊਨ ਸੀਲਿੰਗ ਹੋ ਰਹੀ ਹੈ ਸਾਰੀ ਕੋਠੀ ਦੇ ਵਿੱਚ, ਪੈੜਾਂ ਵਗੈਰਾ ਲੱਗੀਆਂ ਹੋਈਆਂ ਨੇਗੀਆਂ ਤੇ ਡਾਊਨ ਸੀਲਿੰਗ ਦਾ ਕੰਮ ਚੱਲਣਾ ਹੈਗਾ। ਉਸ ਦੇ ਨਾਲ ਇੱਕ ਵਾਸ਼ਰੂਮ ਤੇ ਡਰੈਸਿੰਗ ਰੂਮ ਅਟੈਚ ਹੈ, ਜੋ ਕਿ ਲੋਬੀ ਦੇ ਨਾਲ ਵੀ ਅਟੈਚ ਹੈ, ਕਾਮਨ ਹੈ, ਆਪਾਂ ਆਮ ਵੀ ਪਰਿਵਾਰ ਵਰਤ ਸਕਦਾ ਇਸ ਨੂੰ। ਤੇ ਆਹ ਬੈੱਡਰੂਮ ਹੈ ਜਿਹੜਾ, ਇਸ ਦੇ ਵਿੱਚ ਵੀ ਬਾਹਰ ਕੱਢਿਆ ਹੋਇਆ, ਦੇਖੋ ਵਾਸ਼ਰੂਮ ਤੇ ਡਰੈਸਿੰਗ ਰੂਮ। ਬਾਰਾਂ ਬਾਏ ਬਾਰਾਂ ਸਕੁਅਰ ਫੁੱਟ ਦੇ ਇਹ ਰੂਮ ਨੇ ਸਾਰੇ, ਤੇ ਦਸ ਬਾਏ ਬਾਰਾਂ ਸਕੁਅਰ ਫੁੱਟ ਦਾ ਡਰਾਇੰਗ ਰੂਮ ਹੈਗਾ ਦੋਸਤੋ। ਦਸ ਬਾਏ ਦਸ ਦੀ ਕਿਚਨ ਬਣੀ ਹੋਈ ਹੈਗੀ ਨੀਚੇ, ਤੇ ਉਹ ਤੁਹਾਨੂੰ ਦੱਸਤਾ ਆਪਾਂ। ਉੱਪਰ ਸੈਕੰਡ ਪੋਰਸ਼ਨ ਦਿਖਾਉਣਾ ਤੁਹਾਨੂੰ, ਕਾਫੀ ਖੁੱਲਾ ਬਣਾਇਆ ਹੋਇਆ ਸੈਕੰਡ ਪੋਰਸ਼ਨ ਤੇ ਡਿਊਪਲੈਕਸ ਕੋਠੀ ਹੈ ਇਹ। ਵਧੀਆ ਨੈਚੁਰਲ ਲਾਈਟ ਪੈਂਦੀ ਹੈ ਕੋਠੀ ਦੇ ਵਿੱਚ। ਆ ਵੇਖੋ, ਪੂਰਾ ਖੁੱਲਾ ਏਰੀਆ ਉੱਪਰ ਲੋਬੀ ਦਾ ਵੀ। ਤੇ ਇਹ ਬਾਹਰਲਾ ਗੇਟ ਜੋ ਕਿ ਬੈਕ ਸਾਈਡ ਤੇ ਜਾਂਦਾ ਹੈਗਾ।
ਆ ਵੇਖੋ, ਉੱਪਰ ਪੌੜੀਆਂ ਚੜ੍ਹ ਰਹੀਆਂ ਨੇਗੀਆਂ, ਤੁਹਾਨੂੰ ਬਾਅਦ ਚ ਦਿਖਾਉਣੇ ਆਪਾਂ ਉੱਪਰੋਂ। ਇੱਕ ਵਾਰ ਦੂਸਰੀ ਸਾਈਡ ਦਿਖਾ ਦਈਏ। ਇਸ ਦੇ ਨਾਲ ਹੀ ਲੈਫਟ ਸਾਈਡ ਤੇ ਜਦੋਂ ਪੌੜੀਆਂ ਚੜ੍ਹੇ ਆਪਾਂ, ਗੇਟ ਬਾਹਰ ਵਾਲਾ ਤੇ ਉਸ ਦੇ ਨਾਲ ਹੀ ਵਾਸ਼ਰੂਮ ਅਟੈਚ ਹੈਗਾ, ਜੋ ਕਿ ਕਾਮਨ ਵਾਸ਼ਰੂਮ ਆ। ਇਹ ਬੈੱਡਰੂਮ ਦੇ ਵਿੱਚ ਵੀ ਇਸ ਦਾ ਗੇਟ ਹੈਗਾ ਵਾਸ਼ਰੂਮ ਦਾ, ਆ ਵੇਖ ਸਕਦੇ ਹੋ ਤੁਸੀਂ। ਤੇ ਉਹ ਸਾਈਡਾਂ ਦੇਖੋ, ਉੱਪਰੋਂ ਗੋਲਾਈ 'ਚ ਨੇ ਸਾਰੇ ਕਮਰਿਆਂ ਦੀਆਂ ਸਾਈਡਾਂ, ਤਾਂ ਕਿ ਉੱਪਰ ਝੋਫੜੀ ਬਣਨੀ ਇਹਦੇ ਉੱਤੇ। ਪਹਿਲਾਂ ਹੀ ਧਿਆਨ ਰੱਖਿਆ ਗਿਆ ਬਾਈ ਮਿਸਤਰੀ ਨੇ। ਮਿਸਤਰੀ ਬਹੁਤ ਹੀ ਕਾਬਲ ਮਿਸਤਰੀ ਨੇ ਦੋਸਤੋ, ਰਿੰਕੂ ਮਿਸਤਰੀ ਬਾਈ, ਜੋ ਕਿ ਸਰਸੇ ਏਰੀਏ ਦੇ ਵਿੱਚ ਕਿਤੇ ਵੀ ਤੁਸੀਂ ਕੋਠੀ ਪਵਾਉਣੀ ਹੋਵੇ, ਕੋਈ ਗੱਲਬਾਤ ਹੋਵੇ, ਕੋਈ ਵੀ ਕੰਮ ਕਰਾਉਣਾ ਹੋਵੇ ਤਾਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਇਹ ਬਾਈ ਰਿੰਕੂ ਮਿਸਤਰੀ ਜੋ ਕਿ ਠੇਕੇਦਾਰੀ ਦਾ ਕੰਮ ਕਰਦੇ ਨੇ, ਠੇਕੇਦਾਰੀ ਤੇ ਕੋਠੀਆਂ ਪਾਉਂਦੇ ਨੇ ਦੋਸਤੋ। ਤੁਸੀਂ ਵੀ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਜੇਕਰ ਘਰ ਪਵਾਉਣਾ ਤਾਂ। ਆ ਵੇਖੋ ਉੱਪਰੋਂ, ਤੇ ਇਹ ਦੋ ਬੈੱਡਰੂਮ ਉੱਪਰ ਬਣੇ ਹੋਏ ਨੇਗੇ। ਤੇ ਇਹ ਫਰੰਟ ਦਾ ਏਰੀਆ ਆ ਗਿਆ, ਸੈਕੰਡ ਪੋਰਸ਼ਨ ਬਾਲਕੋਨੀ ਦਾ, ਜਿੱਥੇ ਕਿ ਆ ਦੇਖੋ ਪਲਸਤਰ ਦੀ ਸਫਾਈ ਦੇਖੋ ਦੋਸਤੋ, ਥੋੜਾ ਜਿਹਾ ਪਾਰਟੀ ਬਾਹਰੋਂ ਪਲਸਤਰ ਹੋਇਆ ਹੋਇਆ। ਸਾਰੀ ਕੋਠੀ ਜਦੋਂ ਹੋ ਗਈ ਉਦੋਂ ਤੁਹਾਨੂੰ ਦਿਖਾਵਾਂਗੇ ਕੀ ਗੱਲ ਬਣਨੀ ਹੈ। ਤੇ ਕੋਰਾਂ ਵਗੈਰਾ ਦੇਖੋ, ਐਂ ਟਕਿਆਈਆਂ ਪਈਆਂ ਨੇ ਜਮਾ। ਆ ਵੇਖੋ, ਤੇ ਪਿੱਲਰ ਵਗੈਰਾ ਕਿਵੇਂ ਬਣਾਏ ਹੋਏ ਨੇ। ਤੇ ਇਹ ਜਾਲ ਹੈ ਜੋ ਕਿ ਉੱਪਰ ਇਹਦੇ ਫਾਈਬਰ ਕੱਸੀ ਜਾਣੀ ਹੈਗੀ। ਫਾਈਬਰ ਕਈ ਕਲਰਾਂ ਦੇ ਵਿੱਚ ਆਉਂਦੀ ਹੈ ਦੋਸਤੋ, ਜਿਸ ਦੇ ਨਾਲ ਝੋਪੜੀ ਬਣਨੀ ਹੈਗੀ। ਇਹ ਝੋਪੜੀਆਂ ਬਣਾਉਣੀਆਂ ਨੇ ਸਾਰੀ ਕੋਠੀ ਦੇ ਉੱਪਰ। ਤੇ ਥ੍ਰੀ ਡੀ ਨਕਸ਼ਾ ਨਾਲ ਲਗਾਵਾਂਗੇ ਆਪਾਂ, ਉਹ ਵੇਖ ਲਿਓ ਤੁਸੀਂ। ਆ ਦੇਖੋ ਕੋਰਾਂ ਵਗੈਰਾ ਦੇਖੋ ਦੋਸਤੋ, ਥੰਮਲਿਆਂ ਦੀਆਂ, ਪਿੱਲਰਾਂ ਦੀਆਂ। ਗੱਲ ਬਣ ਜਾਣੀ ਹੈ ਕੋਠੀ ਦੀ। ਪੂਰੀ ਸ਼ੌਂਕ ਨਾਲ ਪਾ ਰਿਹਾ ਬਾਈ ਇਸ ਕੋਠੀ ਨੂੰ, ਤੇ ਬੱਲੂਆਣਾ ਪਿੰਡ ਦੇ ਵਿੱਚ ਪਾ ਰਿਹਾ ਦੋਸਤੋ ਇਹ, ਸਰਸੇ ਕੋਲ। ਸੋ ਜੇਕਰ ਸਰਸੇ ਏਰੀਏ ਦੇ ਵਿੱਚ ਕਿਤੇ ਵੀ ਕੋਈ ਕੋਠੀ ਪਵਾਉਣੀ ਚਾਹੁੰਦਾ ਬਾਈ, ਸਰਦੂਲਗੜ੍ਹ ਏਰੀਆ, ਸਰਸਾ ਏਰੀਆ, ਤਾਂ ਇਹਨਾਂ ਨਾਲ ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਠੇਕੇਦਾਰ ਨਾਲ ਰਿੰਕੂ ਸਿੰਘ, ਤੇ ਨੰਬਰ ਸਕਰੀਨ ਤੇ ਚੱਲ ਰਿਹਾ ਦੋਸਤੋ। ਸੋ ਬਾਈ ਬਹੁਤ ਘੈਂਟ ਕੰਮ ਕਰਦੇ ਨੇ, ਗੱਲਬਾਤ ਹੈ। ਤੇ ਤੁਸੀਂ ਇਹਨਾਂ ਨੂੰ ਮਿਲ ਕੇ ਉਦੋਂ ਵੀ ਵਧੀਆ ਲੱਗੂ ਤੁਹਾਨੂੰ। ਸੁਭਾਅ ਬਾਈ ਦਾ ਬਹੁਤ ਜ਼ਿਆਦਾ ਠੰਡਾ ਸੁਭਾਅ, ਬਹੁਤ ਘੈਂਟ ਮਿਸਤਰੀ ਨੇ ਬਾਈ। ਧੰਨਵਾਦ ਜੀ।
ਬਸ ਇਹਨਾਂ ਨਾਲ ਹੀ ਸਰਜੂ ਆ, ਦੋ ਬੱਠਾਂ ਨਾਲ ਹੀ।